ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਅੱਜ ਦੇਸ਼ ਵਿਦੇਸ਼ਾਂ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਸਾਹਿਬ, ਜਿੱਥੇ ਗੁਰੂ ਨਾਨਕ ਮੋਦੀ ਖਾਨਾ ਅਤੇ ਮੇਹਰ ਹਸਪਤਾਲ ਵੱਲੋਂ ਸਾਂਝੇ ਤੌਰ ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਮਰਪਿਤ ਖਾਸ ਮੈਡੀਕਲ ਫ੍ਰੀ ਕੈਂਪ ਲਗਾਇਆ ਗਿਆ ਹੈ। ਦੇਖ ਸਕਦੇ ਹੋ ਕਿ ਇੱਥੇ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਜਿਹੜੀਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਹੀ ਫ੍ਰੀ ਕੈਂਪ ਦੇ ਵਿੱਚ ਫ੍ਰੀ ਟੈਸਟ ਵੀ ਕੀਤੇ ਜਾ ਰਹੇ ਨੇ। ਡਾਕਟਰਾਂ ਵੱਲੋਂ ਜਿਹੜੀ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ। ਦੇਖ ਸਕਦੇ ਹੋ, ਇਸ ਵਕਤ ਅਸੀਂ ਮੌਜੂਦ ਹਾਂ ਮੇਹਰ ਹਸਪਤਾਲ ਦੇ ਵਿੱਚ, ਜਿੱਥੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਮਰੀਜ਼ਾਂ ਨੂੰ ਫ੍ਰੀ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਹਰ ਤਰ੍ਹਾਂ ਦੇ ਮਰੀਜ਼ ਇੱਥੇ ਆ ਰਹੇ ਨੇ ਤੇ ਜਿਨ੍ਹਾਂ ਨੂੰ ਵੀ ਕੋਈ ਕੋਈ ਪ੍ਰੋਬਲਮਸ ਹੈ, ਉਹ ਡਾਕਟਰਸ ਇੱਥੇ ਉਹਨਾਂ ਨੂੰ ਫ੍ਰੀ ਗਾਈਡੈਂਸ ਦੇ ਰਹੇ ਨੇ ਤੇ ਨਾਲ ਨਾਲ ਫ੍ਰੀ ਜਿਹੜੀਆਂ ਦਵਾਈਆਂ ਨੇ ਉਹ ਇੱਥੇ ਵੰਡੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿ ਜਿਹੜੇ ਡਾਕਟਰ ਨੇ ਅੰਦਰ ਮਰੀਜ਼ਾਂ ਨਾਲ ਗੱਲਬਾਤ ਕਰ ਰਹੇ ਨੇ। ਖਾਸ ਇਹ ਅਨੋਖੀ ਜਿਹੜੀ ਸੇਵਾ ਹੈ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਕੀਤੀ ਗਈ ਹੈ ਤੇ ਅੰਦਰ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਅੰਦਰ ਮੌਜੂਦ ਨੇ। ਦੇਖ ਸਕਦੇ ਹੋ ਕਿ ਇੱਥੇ ਮਰੀਜ਼ ਜਿਹੜੇ ਨੇ ਅੱਜ ਦੇ ਦਿਨ ਖਾਸ ਗੁਰਪੁਰਬ ਦੇ ਮੌਕੇ ਤੇ ਇਹ ਜਿਹੜੀ ਫ੍ਰੀ ਸੇਵਾ ਹੈ, ਫ੍ਰੀ ਕੈਂਪ ਲਗਾਇਆ ਗਿਆ ਹੈ। ਮੇਰੇ ਨਾਲ ਇਸ ਵਕਤ ਡਾਕਟਰ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV.
Thank you ਜੀ, thank you ਜੀ।
ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਖਾਸ ਉਪਰਾਲਾ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਭਾਜੀ ਗੁਰਦੀਪ ਸਿੰਘ ਵੱਲੋਂ ਅਸੀਂ ਬਹੁਤ thank you ਕਰਦੇ ਹਾਂ ਕਿ ਇਹ ਸਾਡਾ ਵੀ ਨਾਲ ਸਹਿਯੋਗ ਪਾਉਂਦੇ ਹੈ ਤੇ ਅਸੀਂ ਤੇ ਸਾਰੇ ਮਿਲ ਕੇ ਬਾਬਾ ਜੀ ਦੇ ਸ਼ੁਭ ਦਿਹਾੜੇ ਤੇ ਹਰ ਸਾਲ ਕੈਂਪ ਲਗਾਈਦਾ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਕਿ ਇਹ ਸਾਡੀ ਵੀ ਨਾਲ ਕੰਟਰੀਬਿਊਸ਼ਨ ਕਰਕੇ ਤਾਂ ਇਸ 'ਚ ਸ਼ੁਭ ਦਿਹਾੜੇ ਤੇ ਇੰਨਾ ਅੱਛਾ ਕੰਮ ਅਸੀਂ ਸਾਰੇ ਰਲ ਮਿਲ ਕੇ ਕਰੀਦਾ ਤਾਂ ਕਿ ਮਰੀਜ਼ਾਂ ਨੂੰ ਚੰਗੀ ਦਵਾਈ ਫ੍ਰੀ ਦੇ ਵਿੱਚ ਇਸ ਦਿਹਾੜੇ ਤੇ ਮਿਲ ਸਕੇ। Thank you.
ਕਿੰਨੀ ਦੇਰ ਤੋਂ ਮੈਮ ਇਹ ਸੇਵਾ ਕਰਦੇ ਆ?
ਹਰ ਸਾਲ ਹੀ ਕਰੀਦੀ ਹੈ, ਜਦੋਂ ਤੋਂ ਮੈਂ ਕਿਹਾ 5-6 ਸਾਲ ਹੋ ਗਏ ਸਾਨੂੰ ਕਰਦੇ ਹਾਂ।
ਤੇ ਅੱਜ ਦੇਖਿਆ ਜਾ ਰਿਹਾ ਕਿ ਖਾਸ ਇੱਥੇ ਮਰੀਜ਼ ਜਿਹੜੇ ਨੇ, ਬਹੁਤ ਸਾਰੇ ਮਰੀਜ਼ ਆਏ ਹੋਏ ਨੇ, ਜਿਨ੍ਹਾਂ ਜ਼ਰੂਰਤਮੰਦ ਮਰੀਜ਼ ਨੇ, ਜਿਹੜੇ ਕਿ ਕਿਸੇ ਕਾਰਨ ਕਰਕੇ ਪੈਸਿਆਂ ਦੇ ਕਾਰਨ ਦਵਾਈ ਨਹੀਂ ਲੈ ਸਕਦੇ। ਖਾਸ ਕਿਸ ਤਰ੍ਹਾਂ ਦੇ ਮਰੀਜ਼ ਜਿਹੜੇ ਜ਼ਿਆਦਾ ਇੱਥੇ ਵਿਜ਼ਿਟ ਕਰ ਰਹੇ ਨੇ?
ਦੇਖੋ, ਹਰ ਤਰ੍ਹਾਂ ਦਾ ਪੇਸ਼ੈਂਟ ਆ ਰਿਹਾ ਹੈ। ਹੱਡੀਆਂ ਦੇ ਡਾਕਟਰ ਬੈਠੇ ਹੈ, ਆਈਜ਼ ਦੇ, ਚਮੜੀ ਵਾਲੇ, ਗਾਇਨੀ, ਜਨਰਲ ਮੈਡੀਸਨ, ਹਰ ਤਰ੍ਹਾਂ ਦੇ ਡਾਕਟਰ ਇੱਥੇ ਬੈਠ ਕੇ ਤਾਂ ਇਹ ਸਾਰੇ ਕੰਮ ਕਰ ਰਹੇ ਆ। ਉਹ ਦੇਖੋ, ਤੁਹਾਡੇ ਸਾਹਮਣੇ ਕਈ ਹੈਂਡੀਕੈਪਡ ਹੈਗੇ ਆ ਜਿਹੜਾ ਨੂੰ ਕਿ ਉਹਨਾਂ ਦਾ ਕੈਮਰਾ ਤੇ ਇਹ ਪੇਸ਼ੈਂਟ ਵੀ ਆ ਰਹੇ ਆ ਜਿਹੜੇ ਕਿ ਬਿਲਕੁਲ ਨਹੀਂ ਅਫੋਰਡਿੰਗ ਹੈਗੇ। ਹਾਂ, ਬਾਕੀ ਨਾਲ ਸਕਿਨ ਵਾਲੇ ਡਾਕਟਰ ਹੈ, ਆਈਜ਼ ਦੇ ਬੈਠੇ ਹੈ, ਹੱਡੀਆਂ ਵਾਲੇ, ਹਰ ਤਰ੍ਹਾਂ ਦੇ ਡਾਕਟਰ ਕਰ ਰਹੇ ਆ।
ਅੱਜ ਦੇ ਦਿਨ ਮੈਮ ਫ੍ਰੀ ਚੈੱਕਅਪ ਵੀ ਹੋ ਰਿਹਾ ਕਿ ਕੱਲੀਆਂ ਦਵਾਈਆਂ ਹੀ ਫ੍ਰੀ?
ਫ੍ਰੀ ਚੈੱਕਅਪ, ਦਵਾਈਆਂ, ਟੈਸਟ ਸਭ ਕੁਝ ਫ੍ਰੀ ਹੈ, ਲੈਬ ਵੀ ਨਾਲ ਫ੍ਰੀ ਹੈ ਬਿਲਕੁਲ।
ਤੇ ਕਿੰਨੀ ਦੇਰ ਤੱਕ ਇਹ ਸੇਵਾ ਚੱਲੇਗੀ?
ਸ਼ਾਮ ਤੱਕ ਹੀ ਚੱਲਦਾ ਰਹਿਣਾ ਜੀ ਪ੍ਰੋਗਰਾਮ, ਜਿਹਦੇ ਵਿੱਚ ਲੰਗਰ ਵੀ ਹੈ, ਬਾਕੀ ਵੀ ਹਰ ਚੀਜ਼ ਫ੍ਰੀ ਮਿਲ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦੇਖ ਸਕਦੇ ਹੋ ਕਿ ਇਹ ਮੈਮ ਸਾਡੇ ਨਾਲ ਮੌਜੂਦ ਨੇ ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਅੱਜ ਦਾ ਦਿਨ ਖਾਸ ਗੁਰਪੁਰਬ ਦੇ ਮੌਕੇ ਤੇ ਇਹ ਮੇਹਰ ਹਸਪਤਾਲ ਮੌਜੂਦ ਆ, ਜਿੱਥੇ ਕਿ ਹਰ ਤਰ੍ਹਾਂ ਦੀ ਜਿਹੜੀ ਸੇਵਾ ਹੈ ਉਹ ਪੇਸ਼ੈਂਟ ਨੂੰ ਫ੍ਰੀ ਦਿੱਤੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਪੇਸ਼ੈਂਟ ਇੱਥੇ ਆਉਂਦਾ ਹੈ ਤਾਂ ਅੱਜ ਦਾ ਦਿਨ ਖਾਸ ਫ੍ਰੀ ਚੈੱਕਅਪ ਜਿਹੜਾ ਹੈ ਇੱਥੇ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਨਾਲ ਫ੍ਰੀ ਮੈਡੀਸਨਸ ਜਿਹੜੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਸੋ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਬੱਚੇ ਨੇ, ਹੋਰ ਵੀ ਜਿਹੜੇ ਲੇਡੀਜ਼ ਨੇ, ਉਹ ਆਪਣੀਆਂ ਆਪਣੀਆਂ ਦੇ ਚੈੱਕਅਪ ਕਰਵਾ ਰਹੇ ਨੇ, ਦਵਾਈਆਂ ਲੈ ਰਹੇ ਨੇ। ਅੱਜ ਦਾ ਦਿਨ ਖਾਸ ਇਹ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੇ ਇੱਥੇ ਚੈੱਕਅਪ, ਆਈਜ਼ ਜਿਹੜੀਆਂ ਚੈਕਿੰਗ ਦੀ, ਜਿਹੜੀ ਆਈਜ਼ ਚੈੱਕਅਪ ਹੋ ਰਿਹਾ ਹੈ, ਉਹ ਵੀ ਬਿਲਕੁਲ ਹੀ ਫ੍ਰੀ ਕੀਤਾ ਜਾ ਰਿਹਾ ਹੈ। ਤੁਹਾਨੂੰ ਨਾਲ ਨਾਲ ਦਿਖਾ ਵੀ ਰਹੇ ਹਾਂ ਕਿ ਕਿਸ ਤਰ੍ਹਾਂ ਜੇਕਰ ਇਹ ਫ੍ਰੀ ਕੈਂਪ ਜਿਹੜਾ ਲਗਾਇਆ ਗਿਆ ਹੈ ਤੇ ਜਿਹੜੀਆਂ ਸੇਵਾਵਾਂ ਨੇ, ਇਹ ਨਾਮ ਦੇ ਤੌਰ ਤੇ ਨਹੀਂ ਲਗਾਇਆ ਗਿਆ, ਜਿਹੜੀਆਂ ਸੇਵਾਵਾਂ ਨੇ ਉਹ ਦਿੱਤੀਆਂ ਵੀ ਜਾ ਰਹੀਆਂ ਨੇ। ਤੇ ਇੱਥੇ ਜਿਹੜੇ ਜਿਨ੍ਹਾਂ ਨੂੰ ਖਾਸ ਜ਼ਰੂਰਤ ਹੈ, ਜ਼ਰੂਰਤਮੰਦਾਂ ਦੀ ਸੇਵਾ ਲਈ ਇਹ ਜਿਹੜੀ ਖਾਸ ਅੱਜ ਦੇ ਦਿਨ ਸੇਵਾ ਜਿਹੜੀ ਹੈ ਮੇਹਰ ਹਸਪਤਾਲ ਦੇ ਵੱਲੋਂ ਕੀਤੀ ਜਾ ਰਹੀ ਹੈ। ਡਾਕਟਰ ਸਾਹਿਬ ਮੌਜੂਦ ਨੇ ਮੇਰੇ ਨਾਲ ਗੱਲਬਾਤ ਕਰਨ ਲਈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਹਾਂਜੀ।
ਹਾਂਜੀ ਸਰ, ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਫ੍ਰੀ ਚੈੱਕਅਪ ਕੀਤੇ ਜਾ ਰਹੇ ਨੇ, ਦਵਾਈਆਂ ਵੰਡੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੀ ਸਮੂਹ ਸੰਗਤ ਨੂੰ ਵਧਾਈ ਦੇਣਾ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਨ ਅੱਜ ਦਾ ਪਵਿੱਤਰ ਦਿਹਾੜੇ ਤੇ। ਔਰ ਉਸ ਦੇ ਨਾਲ ਇਹ ਸਾਡੇ ਨਾਲ ਦੇ ਗੁਰੂ ਨਾਨਕ ਮੋਦੀ ਖਾਨਾ ਵਾਲਿਆਂ ਨੇ, ਇਹਨਾਂ ਨੇ ਸਾਡੇ ਨਾਲ ਆਰਗੇਨਾਈਜ਼ ਕੀਤਾ ਕੈਂਪ ਔਰ ਬਹੁਤ ਵਧਾਈ ਦੇ ਪਾਤਰ ਨੇ। ਜਿਸ ਤਰ੍ਹਾਂ ਤੁਸੀਂ ਦੱਸਿਆ ਆਲਰੇਡੀ ਕਿ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਔਰ ਖਾਣਾ ਵੀ ਖਿਲਾਇਆ ਜਾ ਰਿਹਾ। ਸੋ ਇਸ ਪਵਿੱਤਰ ਮੌਕੇ ਤੇ ਮੈਂ ਇਹੀ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਗੁਰੂ ਨਾਨਕ ਸਾਹਿਬ ਦਾ ਮੈਸੇਜ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਸ ਦੇ ਉੱਤੇ ਸਾਨੂੰ ਪਹਿਰਾ ਦਿੰਦੇ ਰਹਿਣਾ ਚਾਹੀਦਾ। ਔਰ ਇਹਦੇ ਨਾਲ ਹੀ ਮੈਂ ਸਮੂਹ ਜਗਤ ਨੂੰ ਇਸ ਦਿਨ ਦੀਆਂ ਸ਼ੁਭ ਦਿਹਾੜੇ ਦੀਆਂ ਵਧਾਈਆਂ ਦਿੰਦਾ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦੇਖ ਸਕਦੇ ਹੋ ਕਿ ਇੱਥੇ ਮੇਹਰ ਹਸਪਤਾਲ ਤੇ ਗੁਰੂ ਨਾਨਕ ਮੋਦੀ ਖਾਨਾ ਵੱਲੋਂ ਸਾਂਝੇ ਤੌਰ ਤੇ ਇਹ ਉਪਰਾਲਾ ਕੀਤਾ ਗਿਆ ਹੈ, ਜਿਸ ਦਾ ਮਰੀਜ਼ ਜਿਹੜੇ ਨੇ ਤੇ ਹੋਰ ਵੀ ਸੰਗਤਾਂ ਜਿਹੜੀਆਂ ਨੇ ਖਾਸ ਤੌਰ ਤੇ ਲਾਭ ਲੈ ਰਹੀਆਂ ਨੇ। ਤੇ ਹਸਪਤਾਲ ਦਾ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾ ਰਹੇ ਹਾਂ ਕਿ ਜਿੱਥੇ ਮਰੀਜ਼ ਜਿਹੜੇ ਨੇ ਆਪਣੀ ਆਪਣੀ ਜੋ ਵੀ ਉਹਨਾਂ ਨੂੰ ਪ੍ਰੋਬਲਮਸ ਹੈ, ਉਹ ਇੱਥੇ ਚੈੱਕਅਪ ਕਰਵਾ ਰਹੇ ਨੇ, ਫ੍ਰੀ ਜਿਹੜੇ ਉਹਨਾਂ ਦੇ ਚੈੱਕਅਪ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤੇ ਦੇਖ ਸਕਦੇ ਹੋ ਕਿ ਹਰ ਕੋਈ ਮਰੀਜ਼ ਜਿਹੜਾ ਹੈ ਇੱਥੇ ਆਪਣੇ ਚੈੱਕਅਪ ਕਰਵਾਉਣ, ਆਪਣੀਆਂ ਦਵਾਈਆਂ ਲੈਣ ਇੱਥੇ ਪਹੁੰਚ ਰਿਹਾ ਹੈ, ਕਿਉਂਕਿ ਅੱਜ ਖਾਸ ਦਿਨ ਇੱਥੇ ਉਹਨਾਂ ਨੂੰ ਫ੍ਰੀ ਜਿਹੜੀਆਂ ਦਵਾਈਆਂ ਨੇ ਦਿੱਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਆ ਮੈਡਮ ਨਾਲ ਵੀ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਅੱਜ ਹਸਪਤਾਲ ਵੱਲੋਂ ਫ੍ਰੀ ਚੈੱਕਅਪ ਇੱਥੇ ਜਿਹੜਾ ਲਗਾਇਆ ਗਿਆ ਹੈ, ਕੈਂਪ ਲਗਾਇਆ ਗਿਆ ਹੈ ਤੇ ਇਸ ਦੇ ਨਾਲ ਨਾਲ ਚੈੱਕਅਪ ਵੀ ਫ੍ਰੀ ਹੋ ਰਹੇ ਨੇ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
Thank you, ਬਹੁਤ ਬਹੁਤ ਸ਼ੁਕਰੀਆ। ਜਿਹੜਾ ਕਿਸੇ ਗਰੀਬ ਬੰਦੇ ਦਾ ਜਾਂ ਨਹੀਂ ਵੀ ਘਰ 'ਚ ਮਤਲਬ ਕਿ ਵੀ ਕੋਈ ਇਲਾਜ ਕਰਵਾ ਸਕਦਾ ਤੇ ਫ੍ਰੀ ਕੈਂਪ ਲੱਗਾ ਹੈ, ਬਹੁਤ ਵਧੀਆ ਚੀਜ਼ ਹੈ। ਸਭ ਤੋਂ ਵੱਡਾ ਇਹੀ ਭਲਾ ਹੈ।
ਅਕਸਰ ਦੇਖਿਆ ਜਾਂਦਾ ਹੈ ਕਿ ਲੰਗਰ ਤਾਂ ਬਹੁਤ ਸਾਰੇ ਲਗਾਏ ਜਾਂਦੇ ਨੇ, ਪਰ ਇੱਕ ਅਨੋਖਾ ਲੰਗਰ ਜਿਹੜਾ ਅੱਜ ਇਹ ਮਰੀਜ਼ਾਂ ਨੂੰ ਖਾਸ ਦਿੱਤਾ ਜਾ ਰਿਹਾ ਹੈ।
ਬਿਲਕੁਲ, ਬਹੁਤ ਵਧੀਆ, ਇਹੀ ਅੱਛੀ ਗੱਲ ਹੈ। ਚਲੋ, ਦੁੱਖ ਦੇ ਸਾਥੀ ਬਣਨਾ ਬਹੁਤ ਜ਼ਰੂਰੀ ਆ, ਸੁੱਖਾਂ ਦੇ ਤਾਂ ਬਹੁਤ ਜ਼ਿਆਦਾ ਹੀ ਆ। ਤੇ ਸ਼ੁਕਰ ਹੈ ਉਹਦਾ, ਡਾਕਟਰ ਸਾਹਿਬ ਦਾ ਵੀ, ਜਿਨ੍ਹਾਂ ਨੇ ਇਹ ਸੁਝਾਅ ਲਿੱਤਾ ਹੈ ਔਰ ਜੋ ਵੀ ਇਹ ਮਤਲਬ ਕਰ ਰਹੇ ਆ, ਮੈਡੀਸਨ ਵੀ ਦੇ ਰਹੇ ਆ, ਬਹੁਤ ਇਲਾਜ ਸਹੀ ਢੰਗ ਨਾਲ ਕਰ ਰਹੇ ਆ। ਚੰਗੀ ਗੱਲ ਹੈ, ਗਰੀਬਾਂ ਦਾ ਭਲਾ ਕਰਨਾ ਬਹੁਤ ਵਧੀਆ ਚੀਜ਼ ਹੈ।
ਸੋ ਬਿਲਕੁਲ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ ਤੇ ਇਸ ਖਾਸ ਅੱਜ ਗੁਰਪੁਰਬ ਦੇ ਮੌਕੇ ਤੇ ਇਹ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਬਾਹਰ ਦੇ ਦ੍ਰਿਸ਼ ਦਿਖਾਉਂਦੇ ਆ, ਦੇਖ ਸਕਦੇ ਹੋ ਕਿ ਦਵਾਈਆਂ ਜਿਹੜੀਆਂ ਨੇ ਉਹ ਵੀ ਇੱਥੇ ਫ੍ਰੀ ਹੀ ਵੰਡੀਆਂ ਜਾ ਰਹੀਆਂ ਨੇ। ਇੱਥੇ ਫ੍ਰੀ ਚੈੱਕਅਪ ਕਰਕੇ ਜੋ ਵੀ ਕਿਸੇ ਨੂੰ ਜਿਸ ਤੇ ਵੀ ਪ੍ਰਕਾਰ ਦੀ ਦਵਾਈ ਚਾਹੀਦੀ ਹੈ, ਉਹ ਵੀ ਅੱਜ ਖਾਸ ਜਿਹੜੀ ਫ੍ਰੀ ਦੇ ਇਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਤੇ ਹਰ ਕੋਈ ਇਸ ਸੇਵਾ ਦਾ, ਇਸ ਲੰਗਰ ਦਾ ਜਿਹੜਾ ਖਾਸ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਲਗਾਇਆ ਗਿਆ ਹੈ, ਇਸ ਦਾ ਲਾਭ ਲੈ ਰਹੀਆਂ ਨੇ। ਦੇਖ ਸਕਦੇ ਹੋ ਕਿ ਦੱਸ ਦਈਏ ਕਿ ਗੁਰੂ ਨਾਨਕ ਮੋਦੀ ਖਾਨਾ ਅਤੇ ਮਿਹਰ ਹਸਪਤਾਲ ਦੇ ਵੱਲੋਂ ਸਾਂਝੇ ਤੌਰ ਤੇ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ। ਖਾਸ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਦਵਾਈਆਂ ਦੇ ਲੰਗਰ ਦੇ ਨਾਲ ਨਾਲ ਹੀ ਕੌਫੀ ਦਾ ਲੰਗਰ ਤੇ ਕੁਲਚਿਆਂ ਦਾ ਜਿਹੜਾ ਲੰਗਰ ਹੈ ਉਹ ਵੀ ਚੱਲ ਰਿਹਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਕੌਫੀ ਦਾ ਲੰਗਰ ਤੇ ਕੁਲਚਿਆਂ ਦਾ ਲੰਗਰ ਚੱਲ ਰਿਹਾ ਹੈ। ਦੱਸ ਦਈਏ ਕਿ ਗੁਰੂ ਨਾਨਕ ਮੋਦੀ ਖਾਨਾ ਤੇ ਮਿਹਰ ਹਸਪਤਾਲ ਵੱਲੋਂ ਸਾਂਝੇ ਤੌਰ ਤੇ ਉਪਰਾਲਾ ਕੀਤਾ ਗਿਆ ਹੈ। ਮੇਰੇ ਨਾਲ ਗੁਰੂ ਨਾਨਕ ਮੋਦੀ ਖਾਨਾ ਤੋਂ ਵੀ ਜਿਹੜੇ ਵੀਰ ਜੀ ਨੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਤੁਹਾਡੇ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਵਸ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਸ ਕਰਕੇ ਮੈਂ ਇਹਨਾਂ ਵੱਲ ਆਇਆ ਅੱਜ ਦਵਾਈਆਂ ਦੀ, ਇਹਨਾਂ ਨੇ ਕੈਂਪ ਲਗਾਇਆ ਹੈ ਤੇ ਲੰਗਰ ਬਹੁਤ ਸੰਗਤਾਂ ਨੇ ਲਗਾਏ ਹੋਏ ਨੇ, ਪਰ ਇਹਨਾਂ ਵੱਲ ਵੇਖ ਕੇ ਬਹੁਤ ਖੁਸ਼ੀ ਹੋਈ ਆ ਕਿ ਗੁਰੂ ਨਾਨਕ ਮੋਦੀ ਖਾਨਾ ਸਟੋਰ, ਮੈਡੀਕਲ ਸਟੋਰ ਵਾਲਿਆਂ ਨੇ ਦਵਾਈਆਂ ਦੇ ਕੈਂਪ ਲਗਾਇਆ ਹੈ। ਦਵਾਈਆਂ ਦੇ ਕੈਂਪ ਲਗਾਉਣ ਨਾਲ ਜਿਹੜੇ ਲੋੜਵੰਦ ਆ, ਜਿਹੜੇ ਆਪਣੀ ਦਵਾਈ ਨਹੀਂ ਲੈ ਸਕਦੇ ਜਾਂ ਉਹ ਚੈੱਕਅਪ ਨਹੀਂ ਕਰਾ ਸਕਦੇ, ਇਹਨਾਂ ਨੇ ਚੈੱਕਅਪ ਵੀ ਨਾਲ, ਅੱਖਾਂ ਦਾ ਚੈੱਕਅਪ ਵੀ ਹੋ ਰਿਹਾ ਵਾ, ਨਾਲ ਨਾਲ ਦਵਾਈ ਦਿੱਤੀ ਜਾ ਰਹੀ ਹੈ, ਮਹਿੰਗੀਆਂ ਦਵਾਈਆਂ ਵੀ ਨਾਲ ਦਿੱਤੀਆਂ ਜਾ ਰਹੀਆਂ ਹੈ ਕਿ ਲੋੜਵੰਦਾਂ ਨੂੰ ਜਿਹੜੀ ਲੋੜ ਆ ਉਹ ਪੂਰੀ ਕੀਤੀ ਜਾਵੇ। ਕਿਉਂਕਿ ਇਹਨਾਂ ਨੇ ਵੇਖਿਆ ਵੀ ਸਾਰਿਆਂ ਨੇ ਲੰਗਰ ਤੇ ਜ਼ਰੂਰ ਲਗਾਏ ਆ, ਪਰ ਇਹਨਾਂ ਨਾਲ ਲੰਗਰ ਵੀ ਲਗਾਇਆ ਵਾ, ਪਰ ਇਹਨਾਂ ਨੇ ਸੋਚਿਆ ਕਿ ਜਿਹੜੀ ਚੀਜ਼ ਦੀ ਲੋੜ ਆ ਸੰਗਤਾਂ ਨੂੰ ਉਹ ਦਿੱਤੀ ਜਾਵੇ। ਇਸ ਕਰਕੇ ਇਹਨਾਂ ਨੇ ਦਵਾਈਆਂ ਦਾ ਲੰਗਰ ਵੀ ਲਗਾਇਆ। ਇਹ ਵੇਖ ਕੇ ਬਹੁਤ ਖੁਸ਼ੀ ਕਿ ਸਾਰੀ ਸੰਗਤਾਂ ਨੂੰ ਇਹ ਸਹਿਯੋਗ ਦੇਣਾ ਚਾਹੀਦਾ ਕਿ ਜਿਹੜੀ ਜਿਹੜੀ ਚੀਜ਼ ਦੀ ਕਿਸੇ ਨੂੰ ਲੋੜ ਆ ਉਹਦਾ ਲੰਗਰ ਲਗਾਇਆ ਜਾਵੇ। ਹੋਰ ਬਾਕੀ ਬਹੁਤ ਪ੍ਰਸੰਨ ਗੱਲ ਹੈ।
ਸੋ ਅੱਗੇ ਵੀ ਹੋਰ ਵੀ ਸੰਗਤਾਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੋਗੇ? ਖਾਸ ਉਪਰਾਲਾ ਕੀਤਾ ਗਿਆ ਹੈ ਮਨੁੱਖਤਾ ਦੀ ਸੇਵਾ ਲਈ, ਮਨੁੱਖਤਾ ਦੇ ਭਲੇ ਲਈ ਅੱਜ ਇਹ ਉਪਰਾਲਾ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਆਪ ਸਭ ਨੂੰ।
ਤੇ ਉਹਦੇ ਨਾਲ ਹੀ ਬਹੁਤ ਹੀ, ਜਿਵੇਂ ਬਾਬਾ ਜੀ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਬਹੁਤ ਹੀ ਲੰਗਰ ਲੱਗੇ ਹੋਏ ਨੇ, ਬਹੁਤ ਹੀ ਉਤਸ਼ਾਹ ਨਾਲ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਤੇ ਉਹਦੇ ਨਾਲ ਹੀ ਗੁਰੂ ਨਾਨਕ ਮੋਦੀ ਖਾਨੇ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਉਹ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਖੂਨਦਾਨ ਇੱਕ ਮਹਾਦਾਨ ਹੈ। ਖੂਨਦਾਨ ਦੇ ਨਾਲ ਦੇਖੋ, ਇੱਕ ਪੰਥ ਦੋ ਕਾਜ ਆਪਾਂ ਕਰਦੇ ਹਾਂ। ਇੱਕ ਤੇ ਆਪਾਂ ਕਿਸੇ ਦੀ ਲੋੜਵੰਦੀ, ਜਿਵੇਂ ਐਕਸੀਡੈਂਟ ਹੋ ਗਿਆ ਕਿਸੇ ਦਾ, ਕੋਈ ਸਰਜਰੀ ਹੋ ਗਈ, ਉਹਨੂੰ ਆਪਾਂ ਖੂਨ ਦਿੰਦੇ ਹਾਂ, ਉਹਦੀ ਜਾਨ ਬਚਾਉਂਦੇ ਹਾਂ। ਉਤੋਂ ਆਪਾਂ ਆਪਣੇ ਸਰੀਰ ਦਾ ਵੀ ਕਿੰਨਾ ਖਿਆਲ ਰੱਖਦੇ ਹਾਂ ਖੂਨ ਦੇਣ ਦੇ ਨਾਲ। ਸੋ ਇਹ ਜਿਹੜਾ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਆ। ਅਸੀਂ ਸਾਰੇ ਮਿਲ ਕੇ ਇਹ ਉਪਰਾਲੇ ਦੀ ਬਹੁਤ ਹੀ ਸ਼ਲਾਘਾ ਕਰ ਰਹੇ ਹਾਂ। ਬਾਕੀ ਮੇਰੇ ਵੀਰ ਜੀ ਨਾਲ ਖਲੋਤੇ ਨੇ ਵੱਡੇ, ਇਹ ਵੀ ਦੱਸਣਗੇ।
ਹਾਂਜੀ ਵੀਰ ਜੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਹੋਵੇ। ਜਿਵੇਂ ਕਿ ਇੱਥੇ ਦੇਖਿਆ ਗਿਆ ਹੈ ਕਿ ਅੱਜ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ। ਮੈਡੀਕਲ ਕੈਂਪ ਵਿੱਚ ਕਈ ਗਰੀਬਾਂ ਦੀਆਂ ਸੁਣਵਾਈਆਂ ਹੋਣਗੀਆਂ ਜੀ। ਇੱਥੇ ਫ੍ਰੀ ਟੈਸਟ ਹੋਣਗੇ, ਹਰ ਤਰ੍ਹਾਂ ਦੀ ਮਹਿੰਗੀ ਤੋਂ ਮਹਿੰਗੀ ਦਵਾਈ ਸਸਤੀ ਮਿਲੇਗੀ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਜਿਸ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਇੱਥੇ ਆ ਕੇ ਆਪਣੇ ਟੈਸਟ ਕਰਾ ਕੇ ਫ੍ਰੀ ਦਵਾਈਆਂ ਲੈ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਦੇਖ ਸਕਦੇ ਹੋ ਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਇੱਕ ਖਾਸ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿੱਥੇ ਦਵਾਈਆਂ ਦਾ ਲੰਗਰ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਲੰਗਰ ਲਗਾਏ ਗਏ ਨੇ ਤੇ ਮਨੁੱਖਤਾ ਦੀ ਸੇਵਾ ਲਈ ਖਾਸ ਉਪਰਾਲਾ, ਤਾਂ ਕਿ ਜ਼ਰੂਰਤਮੰਦ ਜਿਹੜੇ ਕਿ ਕਿਸੇ ਕਾਰਨ ਕਰਕੇ ਦਵਾਈ ਨਹੀਂ ਲੈ ਸਕਦੇ, ਉਹਨਾਂ ਨੂੰ ਅੱਜ ਫ੍ਰੀ ਦਵਾਈਆਂ ਤੇ ਵਿਤਰਿਤ ਕੀਤੀਆਂ ਹੀ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਹੀ ਉਹਨਾਂ ਨੂੰ ਫ੍ਰੀ ਚੈੱਕਅਪ ਵੀ ਕੀਤੇ ਜਾ ਰਹੇ ਨੇ, ਹਰ ਤਰ੍ਹਾਂ ਦੇ ਫ੍ਰੀ ਚੈੱਕਅਪ ਕੀਤੇ ਜਾ ਰਹੇ ਨੇ ਤੇ ਉਹਨਾਂ ਵੱਲੋਂ ਇਹੀ ਕਿਹਾ ਗਿਆ ਹੈ ਕਿ ਜੋ ਵੀ ਜ਼ਰੂਰਤਮੰਦ ਹੈ, ਉਹ ਇਸ ਸੇਵਾ ਦਾ ਲਾਭ ਲੈ ਸਕਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.